ਇਹ ਕੰਵਰਜੀਤ ਸਿੰਘ ਵਾਸ਼ਿੰਗਟਨ USA, ਜਿਸ ਨੇ ਪਹਿਲਾਂ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਹੁਣ ਇਸ ਨੇ ਮੇਰੇ ਅਤੇ ਮੇਰੇ ਵੱਲੋਂ ਲਿਖੀਆਂ ਤਵਾਰੀਖ ਸ਼ਹੀਦੇ ਖਾਲਿਸਤਾਨ ਕਿਤਾਬਾਂ ਦੇ ਖਿਲਾਫ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖ ਕੇ ਸ਼ਿਕਾਇਤ ਕੀਤੀ ਹੈ ਕਿ ਰਣਜੀਤ ਸਿੰਘ ਦਮਦਮੀ ਟਕਸਾਲ ਕਿਤਾਬਾਂ ਲਿਖ ਕੇ ਪੰਜਾਬ ਦੀ ਨੌਜਵਾਨੀ ਨੂੰ ਭੜਕਾ ਰਿਹਾ ਹੈ ਅਤੇ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਅੱਗ ਲਾ ਰਿਹਾ ਹੈ। ਪੰਜਾਬ 'ਚ ਸ਼ਾਂਤੀ ਮੁਸ਼ਕਲ ਨਾਲ ਆਈ ਹੈ, ਪੰਜਾਬ ਨੂੰ ਬਚਾਇਆ ਜਾਏ। ਮੈਂ ਦੇਸ਼ ਦੀ ਸ਼ਾਂਤੀ ਦਾ ਚਾਹਵਾਨ ਹਾਂ। ਰਣਜੀਤ ਸਿੰਘ ਕਿਤਾਬਾਂ ਵੰਡ ਕੇ ਸ਼ਾਂਤੀ ਨੂੰ ਅੱਗ ਲਾਉਣ ਦੀ ਪੂਰੀ ਤਿਆਰੀ ਕਰ ਰਿਹਾ ਹੈ। ਪੁਲਿਸ ਇਸ ਗੱਲ ਤੋਂ ਅਣਜਾਣ ਹੈ ਤੇ ਰਣਜੀਤ ਸਿੰਘ ਦਮਦਮੀ ਟਕਸਾਲ ਵਿਰੁੱਧ ਕਾਰਵਾਈ ਕੀਤੀ ਜਾਵੇ। ਸਰਕਾਰ ਨੇ ਇਸ ਬੰਦੇ ਦੀ ਚਿੱਠੀ ਉੱਤੇ ਮੈਨੂੰ CIA staff Amritsar ਸੱਦਿਆ ਤੇ ਮੇਰੇ ਤੋਂ ਪੁੱਛਗਿੱਛ ਕੀਤੀ ਗਈ। ਇਹ kanwarjit singh usa ਜੋ ਆਪਣੇ ਆਪ ਨੂੰ ਬੱਬਰ ਖਾਲਸਾ ਦੇ ਇੱਕ ਗਰੁੱਪ ਨਾਲ ਸੰਬੰਧਿਤ ਦੱਸਦਾ ਹੈ, ਪਰ ਉਸ ਗਰੁੱਪ ਦੀਆਂ ਜੜ੍ਹਾਂ ਵੱਢ ਰਿਹਾ ਹੈ ਅਤੇ ਜਥੇਦਾਰ ਰੇਸ਼ਮ ਸਿੰਘ ਬੱਬਰ ਜਰਮਨੀ ਨੂੰ ਵੀ ਇਸ ਚਿੱਠੀ ਵਿੱਚ ਨਿਸ਼ਾਨਾ ਬਣਾਇਆ ਗਿਆ। ਮੁਖਬਰੀਆਂ ਕਰ ਰਿਹਾ ਤੇ ਅਮਿਤ ਸ਼ਾਹ ਨੂੰ ਕਾਰਵਾਈ ਕਰਨ ਲਈ ਕਹਿ ਰਿਹਾ। ਇਹ ਬੰਦਾ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ, ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਵਧਾਵਾ ਸਿੰਘ ਬੱਬਰ ਤੇ ਭਾਈ ਗਜਿੰਦਰ ਸਿੰਘ ਹਾਈਜੈਕਰ ਦਾ ਵੀ ਵਿਰੋਧੀ ਹੈ ਤੇ ਉਹਨਾਂ ਬਾਰੇ ਚਿੱਠੀ ਵਿੱਚ ਪੇਜ ਵੀ ਲਾਏ ਹੋਏ ਹਨ। ਮੈਂ ਸੰਗਤਾਂ ਨੂੰ ਇਹ ਵੀ ਦੱਸ ਦੇਵਾਂ ਕਿ ਇਹ ਬੰਦਾ ਪਹਿਲਾਂ ਪੁਲਿਸ ਵਿੱਚ ਰਿਹਾ ਸੀ ਤੇ ਫਿਰ ਖਾੜਕੂਆਂ ਵਿੱਚ ਰਲ ਗਿਆ। ਇਸ ਦੀਆਂ ਪੰਥ ਵਿਰੋਧੀ ਹਰਕਤਾਂ ਤੋਂ ਅੱਜ ਪਤਾ ਲੱਗ ਰਿਹਾ ਹੈ ਕਿ ਇਸ ਨੇ ਸਿੱਖ ਕੌਮ ਤੇ ਸੰਘਰਸ਼ ਦਾ ਵੀ ਬਹੁਤ ਨੁਕਸਾਨ ਕੀਤਾ ਹੋਵੇਗਾ। kanwarjit singh usa ਨੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਵਾਈਆਂ ਤੇ ਦਲ ਖਾਲਸਾ ਵੱਲੋਂ ਹੁਸ਼ਿਆਰਪੁਰ 'ਚ ਕੀਤੇ ਆਜ਼ਾਦੀ ਮਾਰਚ 'ਚ ਮੇਰੀ ਰੈਕੀ ਕਰਕੇ ਗੋਲੀਆਂ ਦਾ ਨਿਸ਼ਾਨਾ ਬਣਾਉਣਾ ਚਾਹਿਆ। ਇਸ ਤੋਂ ਪਹਿਲਾਂ ਮੇਰੇ ਸਾਥੀ ਭਾਈ bhupinder singh 6 june ਨੂੰ ਮਾਰਨ ਲਈ ਉਸ ਦੇ ਘਰ ਦੇ ਨੇੜੇ ਗੁਰਦੁਆਰਾ ਸਾਹਿਬ ਤੱਕ ਹਥਿਆਰਬੰਦ ਬੰਦੇ ਭੇਜੇ। ਇਹ ਭਾਈ ਦਲਜੀਤ ਸਿੰਘ ਬਿੱਟੂ ਨੂੰ ਵੀ ਮਰਵਾਉਣਾ ਚਾਹੁੰਦਾ ਸੀ ਅਤੇ ਭਾਈ ਵਧਾਵਾ ਸਿੰਘ ਬੱਬਰ ਨੂੰ ਵੀ ਬੁੜਾ ਬੁੱਢਾ ਆਖਦਾ ਹੈ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦਾ ਹੈ। ਇਹ ਹੋਰ ਗੁਰਸਿੱਖਾਂ ਨੂੰ ਵੀ ਬਹੁਤ ਮੰਦੀ ਭਾਸ਼ਾ ਬੋਲਦਾ ਹੈ। ਇਹ ਸ਼ਹੀਦ ਭਾਈ ਬਲਵਿੰਦਰ ਸਿੰਘ ਬਾਰਾ ਪੰਜੋਲਾ ਦੀ ਸਪੁੱਤਰੀ ਬੀਬੀ ਕਿਰਨਜੋਤ ਕੌਰ ਢਾਡੀ ਅਤੇ ਬੀਬੀ ਗੁਰਦੀਪ ਕੌਰ ਨੀਟੂ ਬਰਨਾਲਾ ਨੂੰ ਵੀ ਹੱਦੋਂ ਵੱਧ ਜਲੀਲ ਕਰ ਰਿਹਾ ਹੈ ਤੇ ਉਹ ਖੁਦਕੁਸ਼ੀ ਕਰਨ ਲਈ ਮਜਬੂਰ ਹਨ, ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। kanwarjit singh usa ਜੋ ਕਿਸੇ ਨੂੰ ਮਰਵਾਉਣ ਤੋਂ ਪਹਿਲਾਂ ਉਸ ਨੂੰ ਬਦਨਾਮ ਕਰਦਾ ਹੈ। ਜਿਹੜਾ ਵੀ ਕੋਈ ਨੌਜਵਾਨ ਇਸ ਦੇ ਸੰਪਰਕ ਵਿੱਚ ਹੈ, ਉਹ ਸੁਚੇਤ ਹੋ ਜਾਵੇ। ਵਿਦੇਸ਼ਾਂ ਵਿਚਲੇ ਗੁਰਸਿੱਖ ਅਤੇ ਪੰਥਕ ਜਥੇਬੰਦੀਆਂ ਦੇ ਆਗੂ ਵੀ ਇਸ ਬੰਦੇ ਦੀਆਂ ਕਰਤੂਤਾਂ ਤੋਂ ਜਾਣੂ ਹੋਣ, ਆਪਣਾ ਖਿਆਲ ਰੱਖਣ ਤੇ ਇਸ ਦੀ ਜਵਾਬ ਤਲਬੀ ਕਰਨ। ਅਜਿਹੇ ਬੰਦੇ ਹੀ ਸਿੱਖ ਕੌਮ ਤੇ ਸੰਘਰਸ਼ ਦਾ ਵੱਡਾ ਨੁਕਸਾਨ ਕਰਦੇ ਹਨ। ਜੇ ਮੇਰਾ ਕੋਈ ਜਾਨੀ ਤੇ ਕਾਨੂੰਨੀ ਨੁਕਸਾਨ ਹੋਇਆ ਤਾਂ ਇਹ ਬੰਦਾ ਜ਼ਿੰਮੇਵਾਰ ਹੋਵੇਗਾ। ਸ਼ਹੀਦਾਂ ਬਾਬਤ ਲਿਖੀਆਂ ਮੇਰੀਆਂ ਕਿਤਾਬਾਂ ਤੋਂ ਸਰਕਾਰ ਅਤੇ ਹਿੰਦੂਤਵੀਆਂ ਨੂੰ ਤਕਲੀਫ ਤਾਂ ਹੋ ਸਕਦੀ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਭ ਤੋਂ ਵੱਧ ਤਕਲੀਫ kanwarjit singh usa ਨੂੰ ਹੈ ਤੇ ਇਸ ਕਾਰਜਾਂ ਨੂੰ ਰੁਕਵਾਉਣ ਲਈ ਇਹ ਬੰਦਾ ਪਿਛਲੇ ਕਈ ਮਹੀਨਿਆਂ ਤੋਂ ਯਤਨ ਕਰ ਰਿਹਾ ਹੈ। ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਨੇ ਇਹ ਵੀ ਕਿਹਾ ਕਿ ਹੁਣ ਮੈਂ ਅਗਲੀਆਂ ਪੋਸਟਾਂ ਅਤੇ ਵੀਡੀਓਆਂ ਵਿੱਚ ਹੋਰ ਵੀ ਖੁਲਾਸੇ ਕਰਾਂਗਾ।